ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਕਰਮ ਸਿੰਘ ਮਜੀਠੀਆ ਨਸ਼ਾ ਤਸਕਰ। ਅੱਜ ਮੈਂ ਜਿਹੜੀ ਗੱਲਬਾਤ ਕਰਨੀ ਹੈ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੇ ਉਹਦੇ ਵਕੀਲ ਸਾਹਿਬ ਨੇ ਅਰਸ਼ਦੀਪ ਕਲੇਰ, ਉਹਦੇ ਬਹੁਤ ਨੇੜੇ ਦੇ ਮਿੱਤਰ ਨੇ, ਔਰ ਨੇੜੇ ਦੇ ਮਿੱਤਰ ਉਹ ਹੁੰਦੇ ਜਿਨ੍ਹਾਂ ਨਾਲ ਗਲਾਸੀ ਖੜਕਦੀ ਹੁੰਦੀ ਹੈ। ਮੈਂ ਇਹ ਨਹੀਂ ਕਹਿਣਾ ਵੀ ਗਲਾਸੀ ਵਿੱਚ ਵਿਸਕੀ ਹੁੰਦੀ ਸੀ, ਘਰ ਦੀ ਹੁੰਦੀ ਸੀ, ਬੀਅਰ ਹੁੰਦੀ ਸੀ, ਉਹਦੇ ਵਿੱਚ ਠੰਡਾ ਵੀ ਹੋ ਸਕਦਾ ਹੈ, ਜੂਸ ਵੀ ਹੋ ਸਕਦਾ ਹੈ, ਚਾਹ ਵੀ ਹੋ ਸਕਦੀ ਹੈ। ਪਰ ਜਦੋਂ ਨਸ਼ਾ ਤਸਕਰ ਦੀ ਗੱਲ ਕਰੋਗੇ, ਉਦੋਂ ਜਿਹੜੀ ਗਲਾਸੀ ਆ ਉਹ ਸੋਫੀ ਨਹੀਂ ਹੁੰਦੀ, ਜਾਣੀ ਕਿ ਉਹਦੇ ਵਿੱਚ ਕੁਛ ਨਾ ਕੁਛ ਹੁੰਦਾ। ਹੁਣ ਇਹ ਜਿਹੜੇ ਵਕੀਲ ਸਾਹਿਬ ਨੇ, ਇਹ ਨੇੜਤੀ ਨੇੜਤਾ ਵਾਲੀ ਜਿਹੜੀ ਮਿੱਤਰਤਾ ਇਦਾਂ ਨਿਭਾ ਰਹੇ ਨੇ ਵੀ ਜਿਵੇਂ ਆਪਣੇ ਆਪ ਕਲੀਨ ਚਿੱਟ ਦੇ ਕੇ ਬਰੀ ਕਰ ਰਹੇ ਨੇ ਵੀ ਮਜੀਠੀਆ ਸਾਹਿਬ ਤਾਂ ਜੀ ਪਾਠ ਕਰਨ ਵਾਲੇ ਬੰਦੇ ਨੇ, ਸਾਧ ਬੰਦੇ ਨੇ, ਕੀ ਹੋ ਗਿਆ ਜੇ ਪੰਜ ਸੱਤ ਸੌ ਕਰੋੜ ਉਹਨਾਂ ਕੋਲੇ ਹੈਗਾ, ਕੀ ਹੋ ਗਿਆ ਜੇ ਪੰਜ ਸੱਤ ਸੌ ਕਰੋੜ ਕਮਾ ਲਿਆ, ਯਾਨੀ ਕਿ ਇਦਾਂ ਬਰੀ ਕਰ ਰਹੇ ਨੇ। ਪਰ ਵਿਜੀਲੈਂਸ ਨੇ ਜਿਹੜਾ ਸ਼ਿਕੰਜਾ ਕੱਸਿਆ ਹੋਇਆ, ਉਹ ਮੁਸ਼ਕਲਾਂ ਮਜੀਠੀਏ ਦੀਆਂ ਵਧਾ ਰਿਹਾ। ਜਿਹੜਾ ਹੁਣ ਨਵਾਂ ਸਿਮ ਫੜਿਆ ਮਜੀਠੀਏ ਦੇ ਕੋਲੋਂ, ਜਿਹੜਾ ਚਲਾ ਰਿਹਾ ਸੀ, ਉਹ ਕਿਸੇ ਹੋਰ ਮੁੰਡੇ ਦੇ ਨਾਂ ਤੇ ਸਿਮ ਸੀ ਤੇ ਉਹ ਮੁੰਡਾ ਭਗੌੜਾ ਹੋ ਗਿਆ, ਇੰਡੀਆ ਛੱਡ ਕੇ ਕੈਨੇਡਾ ਚਲਾ ਗਿਆ। ਜਾਣੀ ਕਿ ਦਾਲ ਵਿੱਚ ਕਾਲਾ ਹੈ ਕਿਤੇ ਨਾ ਕਿਤੇ। ਜਿੱਦਾਂ ਵਿਜੀਲੈਂਸ ਨੇ ਵਿਉਂਤਬੰਦੀ ਬਣਾਈ ਹੈ ਵੀ ਹੁਣ ਭੱਜਣ ਨਹੀਂ ਦਿੰਦੇ, ਉਹ ਕਿਤੇ ਨਾ ਕਿਤੇ ਕਸੂਤਾ ਫਸ ਗਿਆ। ਅੱਛਾ, ਜਿਹੜੀ ਪ੍ਰਾਪਰਟੀ ਸ਼ੋਅ ਕੀਤੀ ਹੈ ਜਿਹੜੀ ਨਜਾਇਜ਼ ਹੈ, ਉਹ ਹੈਗੀ ਆ ਤਕਰੀਬਨ ਅੱਠ ਸੌ ਕਰੋੜ ਦੀ, ਜਾਣੀ ਕਿ ਜਿਹੜੀ ਸਾਬਤ ਹੋ ਚੁੱਕੀ ਹੈ। ਹੁਣ ਅੱਠ ਸੌ ਕਰੋੜ ਦੀ ਪ੍ਰਾਪਰਟੀ ਉਹ ਹੈ ਜੀ ਜਿਹੜੀ ਮਜੀਠੀਏ ਦੀ ਕਿਸੇ ਕੰਪਨੀ ਨਾਲ, ਕਿਸੇ ਜ਼ਮੀਨ ਦੇ ਨਾਲ, ਕਿਸੇ ਕਾਰੋਬਾਰ ਦੇ ਨਾਲ ਕੋਈ ਲੈਣ ਦੇਣ, ਕੋਈ ਸੰਬੰਧ ਨਹੀਂ ਰੱਖਦੀ। ਇਹ ਅੱਠ ਸੌ ਕਰੋੜ ਉਹ ਹੈ ਜਿਹੜਾ ਸਪਸ਼ਟ ਕਰਦਾ ਵੀ ਇਹ ਜਿਹੜੇ ਡਰੱਗ ਡੀਲਰ ਸੀ ਉਹਨਾਂ ਵੱਲੋਂ ਆਇਆ ਹੋਇਆ। ਅੱਛਾ, ਇਹ ਡਰੱਗ ਡੀਲਰ ਉਹ ਨੇ ਜਿਹੜੇ ਪਿੰਡਾਂ ਦੇ ਕੁਝ ਸਰਪੰਚ ਸੀ, ਕੁਝ ਪੰਚਾਇਤ ਮੈਂਬਰ ਸੀ, ਕੁਝ ਇਹਦੇ ਵਿੱਚ ਛੋਟੇ ਪੁਲਿਸ ਮੁਲਾਜ਼ਮ ਵੀ ਆਉਂਦੇ ਜਿਹੜੇ ਮਜੀਠੀਏ ਦੀ ਚਾਪਲੂਸੀ ਕਰਦੇ ਸੀ। ਇਹ ਉਹਨਾਂ ਦੀਆਂ ਟ੍ਰਾਂਜੈਕਸ਼ਨਾਂ ਜਿਹੜੀਆਂ ਨੇ ਉੱਥੋਂ ਪ੍ਰੂਫ ਹੋਇਆ। ਅੱਛਾ, ਉਦਾਂ ਜਿਹੜਾ ਇਹਦਾ ਕਾਰੋਬਾਰ ਸੀ ਉਹ ਦਸ ਤੋਂ ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ, ਜਾਣੀ ਕਿ ਪੰਦਰਾਂ ਹਜ਼ਾਰ ਕਰੋੜ ਤੱਕ ਦਾ। ਉਹਦੇ ਵਿੱਚ ਤਾਂ ਮੈਂ ਪਹਿਲਾਂ ਹੀ ਦੱਸਿਆ ਹੋਇਆ, ਵਿਜੀਲੈਂਸ ਨੂੰ ਵੀ ਪਤਾ ਵੀ ਇਹਨੇ ਕਾਰੋਬਾਰ ਕੈਨੇਡਾ, ਅਮਰੀਕਾ ਸੈੱਟ ਕੀਤੇ ਹੋਏ ਆ, ਉਹ ਪੈਸਾ ਉੱਦਾਂ ਦਾ। ਤੇ ਜਿਹੜੀਆਂ ਜ਼ਮੀਨਾਂ ਪ੍ਰਾਪਰਟੀਆਂ ਇਹਨੇ ਰਿਸ਼ਤੇਦਾਰਾਂ ਦੇ ਨਾਂ ਤੇ ਹੋਰ ਬੰਦਿਆਂ ਦੇ ਨਾਂ ਤੇ ਲਈਆਂ ਹੋਈਆਂ, ਉਹ ਹਲੇ ਵੱਖਰੀਆਂ ਨੇ। ਯਾਨੀ ਕਿ ਮੁਸ਼ਕਲਾਂ ਇੰਨੀਆਂ ਕੁ ਵੱਧ ਗਈਆਂ ਵੀ ਹੁਣ ਪੂਰੇ ਦਾ ਪੂਰਾ ਅਕਾਲੀ ਦਲ ਕਹਿ ਲਈਏ ਮਰਨ ਕਿਨਾਰੇ ਹੈ, ਡੁੱਬਣ ਕਿਨਾਰੇ ਹੈ। ਤੇ ਅਕਾਲੀ ਦਲ ਦਾ ਨੁਕਸਾਨ ਇਹ ਦੋ ਬੰਦਿਆਂ ਨੇ ਕੀਤਾ, ਜੀਜੇ ਤੇ ਸਾਲੇ ਨੇ। ਤੇ ਵਿਚਾਲੇ ਇਹਨਾਂ ਦੀ ਭੈਣ ਖੜ ਜਾਂਦੀ ਹੈ, ਉਹਦਾ ਸ਼ਾਇਦ ਅੱਜ ਜਨਮ ਦਿਨ ਵੀ ਹੈ, ਚਲੋ ਮੁਬਾਰਕਾਂ ਦੇ ਦਈਏ। ਜਨਮ ਦਿਨ ਤਾਂ ਖੁਸ਼ੀ ਹੁੰਦੀ ਹੈ, ਸਾਰੇ ਮਨਾਉਂਦੇ ਆ, ਮੁਬਾਰਕਾਂ ਉਹਨਾਂ ਨੂੰ। ਪਰ ਮੁਬਾਰਕਾਂ ਕਿਤੇ ਕੇਕ ਕੱਟ ਕੇ ਦੇਣੀਆਂ ਸੀ, ਹੁਣ ਮਜੀਠੀਆ ਸਾਹਿਬ ਤਾਂ ਜੇਲ੍ਹ ਵਿੱਚ ਹੈ। ਚਲੋ ਇਹ ਤਾਂ ਵਿਚਾਲੇ ਮੈਂ ਥੋੜ੍ਹਾ ਜਿਹਾ ਯਾਦ ਕਰਾਇਆ ਵੀ ਜਨਮ ਦਿਨ ਹੈ ਬੀਬਾ ਹਰਸਿਮਰਤ ਕੌਰ ਬਾਦਲ ਦਾ, ਮਜੀਠੀਆ ਸਾਹਿਬ ਦੀ ਸਿਸਟਰ ਦਾ। ਪਰ ਆਪਾਂ ਗੱਲ ਕਰ ਰਹੇ ਸੀ ਵੀ ਜਿਹੜੀ ਪ੍ਰਾਪਰਟੀ ਸ਼ੋਅ ਹੋਈ ਹੈ ਜੀ, ਉਹ ਲੀਗਲ ਹੈ। ਲੀਗਲ ਕਿੱਦਾਂ? ਲੀਗਲ ਬਣਾਈ ਗਈ ਹੈ। ਲੋਕਾਂ ਦੇ ਕੋਲੋਂ, ਜਿਹੜੇ ਛੋਟੇ ਡਰੱਗ ਡੀਲਰ ਸੀ ਉਹਨਾਂ ਦੇ ਕੋਲੋਂ ਬੈਂਕਾਂ ਰਾਹੀਂ ਪੈਸਾ ਪਵਾਇਆ ਗਿਆ ਵੀ ਕਿਸੇ ਨੂੰ ਪਤਾ ਨਾ ਲੱਗੇ ਵੀ ਦੋ ਨੰਬਰ ਦੀ ਦੀ ਹੈਗੀ ਹੈ ਇਹ। ਉਹਨੂੰ ਵੈਟ ਮਨੀ ਬਣਾਇਆ ਗਿਆ, ਬਲੈਕ ਮਨੀ ਤੋਂ ਵੈਟ ਮਨੀ ਬਣਾਇਆ ਗਿਆ। ਇਦਾਂ ਦੀਆਂ ਕਰਤੂਤਾਂ ਨੇ। ਇਹ ਸਾਰਾ ਕੁਝ ਛੁਪਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਜਿਹੜਾ ਆ ਸਿਮ ਵਾਲਾ ਪ੍ਰੂਫ ਮਿਲਿਆ ਨਾ ਵੀ ਇਹ ਜਿਹੜਾ ਸਿਮ ਹੈ ਕਿਸੇ ਹੋਰ ਮੁੰਡੇ ਦੇ ਨਾਂ ਤੇ ਸੀ, ਚਲਾਉਂਦਾ ਸੀ ਮਜੀਠੀਆ। ਤੇ ਜਦੋਂ ਮਜੀਠੀਆ ਫੜਿਆ ਗਿਆ ਤੇ ਉਹ ਮੁੰਡਾ ਇੰਡੀਆ ਛੱਡ ਕੇ ਚਲਾ ਗਿਆ ਕੈਨੇਡਾ, ਭੱਜ ਗਿਆ, ਯਾਨੀ ਕਿ ਭਗੌੜਾ ਹੋ ਗਿਆ। ਹੁਣ ਇਦੋਂ ਵੱਡਾ ਸਬੂਤ ਹੋਰ ਕੀ ਹੋਊਗਾ? ਇਹ ਇੱਕ ਸਿਮ ਨਹੀਂ ਹੈਗਾ ਜੀ, ਇਹ ਸਿਮ ਹੋਰ ਬਹੁਤ ਨੇ। ਇਹ ਤਾਂ ਤੁਸੀਂ ਇਹ ਕਹਿ ਲਓ ਵੀ ਮਜੀਠੀਏ ਕੋਲੇ ਫੋਨ ਵੀ ਸੈਂਕੜੇ ਸੀ ਉਸ ਵਕਤ ਜਦੋਂ ਇਹ ਧੰਦਾ ਚੱਲਦਾ ਸੀ, ਤੇ ਉਹਨਾਂ ਸੈਂਕੜੇ ਫੋਨਾਂ ਵਿੱਚ ਤੇ ਸਿਮ ਵੀ ਫਿਰ ਹਜ਼ਾਰਾਂ ਦੀ ਗਿਣਤੀ ਵਿੱਚ ਹੋਣਗੇ, ਇਹ ਤਾਂ ਕੋਈ ਸ਼ੱਕ ਹੀ ਨਹੀਂ। ਕਿਉਂਕਿ ਜਿਹੜਾ ਸਿਮ ਇਹਨਾਂ ਨੇ ਦੋ ਕਰੋੜ ਦਾ ਚਿੱਟਾ ਵੇਚ ਕੇ ਵਰਤ ਲਿਆ ਤੇ ਉਹ ਸਿਮ ਵੀ ਬਦਲਿਆ ਹੋਊਗਾ। ਇਹ ਕਹਿ ਲਓ ਵੀ ਇੱਕ ਸਿਮ ਦੋ ਕਰੋੜ ਦਾ, ਇੱਕ ਸਿਮ ਨਾਲ ਦੋ ਕਰੋੜ ਦਾ ਧੰਦਾ ਕਰ ਲਿਆ, ਸਿਮ ਖਤਮ, ਦੁਬਾਰਾ ਫੇਰ ਨਵਾਂ ਲੈ ਲਿਆ। ਹੁਣ ਜੇ ਪੰਜ ਸੌ ਸਿਮ ਵਰਤਿਆ ਹੋਊਗਾ ਤਾਂ ਕਿੰਨੇ ਹਜ਼ਾਰ ਹੋ ਗਿਆ, ਜੇ ਹਜ਼ਾਰ ਸਿਮ ਵਰਤਿਆ ਹੋਊ ਤਾਂ ਕਿੰਨੇ ਹਜ਼ਾਰ ਕਰੋੜ ਹੋ ਗਿਆ। ਇਹ ਤਾਂ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ। ਔਰ ਇਹ ਕੋਈ ਆਤਕਥਨੀ ਵੀ ਹੈ ਨਹੀਂ, ਇਹ ਵੀ ਸਭ ਨੂੰ ਪਤਾ ਹੈ। ਮਤਲਬ ਤੇਈ ਜ਼ਿਲ੍ਹੇ ਨੇ ਪੰਜਾਬ ਦੇ, ਉਸ ਵਕਤ ਸੱਚ ਬਾਈ ਸੀਗੇ, ਇੱਕ ਬਾਅਦ ਚ ਬਣਿਆ, ਪਰ ਪਿੰਡ ਕਿੰਨੇ ਨੇ? ਸਾਢੇ ਬਾਰਾਂ ਹਜ਼ਾਰ। ਤੇ ਹਰੇਕ ਪਿੰਡ ਵਿੱਚ ਇੱਕ ਦੋ ਬੰਦੇ ਇਹਨਾਂ ਦੇ ਚਿੱਟਾ ਵੇਚਣ ਵਾਲੇ ਹੈਗੇ ਸੀ। ਹੁਣ ਸਾਢੇ ਬਾਰਾਂ ਹਜ਼ਾਰ ਪਿੰਡ ਵਿੱਚ ਇੱਕ ਜਾਂ ਦੋ ਬੰਦੇ ਹੋਣ ਤਾਂ ਸਿਮ ਕਿੰਨੇ ਹੋ ਜਾਣਗੇ? ਫਿਰ ਤਾਂ ਚੌਵੀ ਪੱਚੀ ਹਜ਼ਾਰ ਹੋ ਗਿਆ ਜੀ। ਤੇ ਚੌਵੀ ਪੱਚੀ ਹਜ਼ਾਰ ਸਿਮ ਨੂੰ ਜੇ ਤੁਸੀਂ ਦੋ ਕਰੋੜ ਨਾਲ ਵੀ ਗੁਣਾ ਕਰ ਲਓਗੇ ਵੀ ਇੰਨੇ ਪੈਸੇ ਕਮਾਏ ਹੋਣਗੇ, ਤਾਂ ਫਿਰ ਕਿੰਨਾ ਪੈਸਾ ਹੋ ਗਿਆ, ਇਹ ਵੀ ਤੁਸੀਂ ਅੰਦਾਜ਼ਾ ਲਾ ਲਓ। ਇੱਕ ਸਿਮ ਜਾਣੀ ਕਿ ਪੱਚੀ ਤੀਹ ਹਜ਼ਾਰ ਸਿਮ ਪੈਦਾ ਕਰ ਦੂਗਾ ਜੀ, ਇਹ ਸੱਚਾਈ ਹੈ। ਤੇ ਜਿਹੜੇ ਗਾਹਾਂ ਸਰਪੰਚ ਮੈਂਬਰ ਇਹ ਧੰਦਾ ਕਰਦੇ ਸੀ, ਉਹਨਾਂ ਨੇ ਸਿਮ ਕਿੰਨੇ ਬਦਲੇ ਹੋਣਗੇ? ਉਹਨਾਂ ਨੇ ਉਹੀ ਫੋਨ ਥੋੜ੍ਹੀ ਰੱਖਿਆ ਹੋਣਾ ਜਿਹੜਾ ਫੋਨ ਉਹ ਆਮ ਵਰਤਦੇ ਸੀ, ਉਹਨਾਂ ਨੇ ਵੀ ਦੋ ਚਾਰ ਫੋਨ ਹੋਰ ਰੱਖੇ ਹੋਣੇ। ਉਦੋਂ ਪਹਿਲਾਂ ਹਜ਼ਾਰ ਬਾਰਾਂ ਸੌ ਦਾ ਆਉਂਦਾ ਸੀ, ਉਹ ਜਿਹੇ ਪੰਜ ਪੰਜ ਚਾਰ ਚਾਰ ਸਭ ਨੇ ਰੱਖੇ ਹੋਣਗੇ। ਤੇ ਹਰੇਕ ਦੋ ਦੋ ਤਿੰਨ ਤਿੰਨ ਸਿਮ ਪੈਂਦੇ ਆ, ਇਹ 'ਚ ਕੋਈ ਸ਼ੱਕ ਹੀ ਹੈ ਨਹੀਂ। ਜਾਣੀ ਕਿ ਇਹ ਇੱਕ ਸਿਮ ਨੇ ਨਾ ਜੀ ਹਜ਼ਾਰਾਂ ਸਿਮ ਪੈਦਾ ਕਰਨੇ ਆ ਤੇ ਹਜ਼ਾਰਾਂ ਹੀ ਫਸਣਗੇ। ਤੇ ਜੁੱਤੀਆਂ ਕਿੰਨੀਆਂ ਪੈਣਗੀਆਂ? ਇੱਕ ਬੰਦੇ ਦੇ ਦੋ ਜੁੱਤੀਆਂ ਹੁੰਦੀਆਂ ਨੇ, ਤੇ ਫਿਰ ਜੁੱਤੀਆਂ ਵੀ ਹੁਣ ਲੱਖਾਂ ਕਰੋੜਾਂ 'ਚ ਹੋ ਜਾਣਗੀਆਂ। ਜਾਣੀ ਕਿ ਜਿਹੜੀਆਂ ਇਹ ਕਰਤੂਤਾਂ ਨੇ ਨਾ, ਇਹਨਾਂ ਕਰਤੂਤਾਂ ਨੇ ਜਿਹੜੀ ਕਿਸਾਨਾਂ ਤੇ ਮਜ਼ਦੂਰਾਂ ਦੀ ਪਾਰਟੀ ਸੀ, ਜਿਹੜੀ ਸੰਘਰਸ਼ ਵਾਲੀ ਪਾਰਟੀ ਸੀ, ਜਿਹੜੀ ਸੰਘਰਸ਼ ਕਰਨ ਵਾਲੇ ਬੰਦੇ ਨੇ ਪਾਰਟੀ ਬਣਾਈ ਸੀ, ਉਹ ਪਾਰਟੀ ਦਾ ਮਲੀਆ ਮੇਟ ਕਰਤਾ, ਉਹ ਪਾਰਟੀ ਖਤਮ ਕਰਤੀ। ਥੂ ਥੂ ਹੁੰਦੀ ਆ ਉਸ ਪਾਰਟੀ ਨੂੰ ਇਹਨਾਂ ਦੋ ਤਿੰਨ ਬੰਦਿਆਂ ਕਰਕੇ, ਇਹਨਾਂ ਦੋ ਤਿੰਨ ਬੰਦਿਆਂ ਕਰਕੇ ਨਾ ਉਹ ਪਾਰਟੀ ਦੀ ਥੂ ਥੂ ਹੁੰਦੀ ਹੈ। ਅੱਜ ਵੀ ਨਾ ਜਿਹੜੇ ਬਜ਼ੁਰਗ ਕਹਿ ਲਈਏ ਇਮਾਨਦਾਰੀ ਨਾਲ ਪੰਥ ਨਾਲ ਜੁੜੇ ਹੋਏ ਨੇ, ਤੁਸੀਂ ਉਹਨਾਂ ਕੋਲ ਗੱਲ ਕਰਕੇ ਦੇਖੋ, ਉਹ ਅੱਜ ਵੀ ਨਾ ਰੋਂਦੇ ਨੇ, ਕਹਿੰਦੇ ਅਸੀਂ ਤਾਂ ਪੰਥ ਨੂੰ ਵੋਟ ਪਾਉਂਦੇ ਸੀ, ਪੰਥ ਨੂੰ ਵੋਟ ਪਾਉਣੀ ਹੈ। ਹੁਣ ਉਹਨਾਂ ਨੂੰ ਥੋੜ੍ਹੀ ਪਤਾ ਸੀ ਵੀ ਇਹ ਪੰਥ ਦੇ ਨਾਂ ਤੇ ਡਰੱਗ ਵੇਚ ਰਹੇ ਨੇ, ਇਹ ਨਸ਼ਾ ਵੇਚ ਰਹੇ ਨੇ, ਉਹਨੂੰ ਥੋੜ੍ਹੀ ਪਤਾ ਸੀ। ਕੁਝ ਬਜ਼ੁਰਗਾਂ ਦੇ ਫੋਨ ਆਉਂਦੇ ਆ ਜਿਹੜੇ ਘੱਟੋ ਘੱਟ ਕੋਈ ਅੱਸੀ ਸਾਲ ਦਾ, ਕੋਈ ਨੱਬੇ ਸਾਲ ਦਾ। ਉਹ ਕਹਿੰਦੇ ਸਾਨੂੰ ਕੀ ਪਤਾ ਸੀ ਵੀ ਇਹ ਉਹ ਤੱਕੜੀ ਨਾਲ ਨਸ਼ਾ ਵੇਚ ਰਹੇ ਨੇ, ਸਾਨੂੰ ਥੋੜ੍ਹੀ ਪਤਾ ਸੀ, ਅਸੀਂ ਤਾਂ ਕਹਿੰਦੇ ਪੰਥ ਕਰਕੇ, ਪੰਥਕ ਹੋਣ ਦੇ ਨਾਂ ਤੇ ਜੁੜੇ ਹੋਏ ਸੀ। ਹੁਣ ਉਹਨਾਂ ਦਾ ਕਸੂਰ ਕੀ ਸੀ? ਹੁਣ ਜਿਹੜਾ ਸਿਮ ਵਾਲਾ ਨਵਾਂ ਪੰਗਾ ਪਿਆ, ਤੇ ਉਹ ਜੋ ਮੁੰਡਾ ਨਾ ਭੱਜਦਾ ਤਾਂ ਸ਼ਾਇਦ ਗੱਲ ਢਕੀ ਧਰੀ ਰਹਿ ਜਾਂਦੀ। ਉਹ ਮੁੰਡਾ ਭੱਜ ਗਿਆ ਤੇ ਡਾਊਟ ਹੋ ਗਿਆ। ਹੁਣ ਪੁਲਿਸ ਨੇ ਹੋਰ ਪਤਾ ਨਹੀਂ ਇਹੋ ਜਿਹੇ ਕਿੰਨੇ ਕੁ ਚੱਕਣੇ ਨੇ। ਹੁਣ ਪਿੰਡਾਂ ਦੇ ਵਿੱਚ ਜਿਹੜੇ ਇਹਨਾਂ ਦੇ ਅਕਾਲੀਆਂ ਦੇ ਸਰਪੰਚ ਸੀ ਨਾ, ਉਹਨੇ ਜ਼ਮੀਨਾਂ ਬਹੁਤ ਬਣਾਈਆਂ ਹੋਈਆਂ, ਕੋਠੀਆਂ ਵੱਡੀਆਂ ਪਾਈਆਂ ਹੋਈਆਂ। ਇੱਕ ਦਾ ਕੱਲ੍ਹ ਫੋਨ ਆਇਆ, ਕਹਿੰਦਾ ਜੀ ਬਾਘੇ ਪੁਰਾਣੇ ਦੇ ਨੇੜੇ ਪਿੰਡ ਹੈਗਾ, ਕਹਿੰਦਾ ਇਹਦੇ ਕੋਲ ਡੇਢ ਕਿੱਲਾ ਜ਼ਮੀਨ ਸੀ, ਅੱਜ ਪੈਂਤੀ ਕਿੱਲੇ ਜ਼ਮੀਨ ਹੈ, ਦਸ ਬਾਰਾਂ ਟਰੱਕ ਪਾਈ ਬੈਠਾ ਇਹ, ਤੇ ਮੁੰਡੇ ਇਹਦੇ ਬਾਹਰ ਨੇ। ਤੇ ਹੁਣ ਤੁਸੀਂ ਦੱਸੋ ਡੇਢ ਕਿੱਲੇ ਵਾਲਾ ਇੰਨੀ ਜ਼ਮੀਨ ਕਿੱਦਾਂ ਲੈ ਸਕਦਾ ਹੈ, ਇੰਨੇ ਟਰੱਕ ਟਰਾਲੇ ਕਿੱਦਾਂ ਪਾ ਸਕਦਾ ਹੈ, ਐਡੀਆਂ ਵੱਡੀਆਂ ਕੋਠੀਆਂ ਕਾਰਾਂ ਕਿਵੇਂ ਰੱਖ ਸਕਦਾ ਹੈ? ਇਹ ਤਾਂ ਡਾਊਟ ਹੈਗਾ ਹੀ ਹੈਗਾ ਜੀ।
ਯਾਨੀ ਕਿ ਇਹ ਚਿੱਟੇ ਨਾਲ ਹੋਇਆ ਸਾਰਾ ਕੁਝ। ਦਸ ਕਿਲੋ ਚਿੱਟਾ ਆ ਗਿਆ ਉਹਦੇ ਕੋਲੇ, ਦਸ ਕਰੋੜ ਦਾ ਹੋ ਗਿਆ ਤੇ ਬਣਾ ਲਿਆ ਉਹਨੇ ਕਾਰੋਬਾਰ ਬਸ। ਬਸ ਆਹ ਲੱਛਣ ਸੀ। ਇਹ ਤਾਂ ਹੁਣ ਜੇ ਕੋਈ ਪੁਲਿਸ ਵਾਲਾ ਅਫਸਰ ਕੋਈ ਹੋਵੇ ਨਾ ਡੰਡੇ ਵਾਲਾ, ਵੀ ਮੈਂ ਤਾਂ ਤੱਕਲੇ ਵਾਂਗੂ ਸਿੱਧੇ ਕਰਨੇ ਆ, ਜਾਂ ਜਿਵੇਂ ਕਹਿੰਦੇ ਸੂਈ ਦੇ ਨਖਾਰੇ ਵਿੱਚੋਂ ਲੰਘਾਉਣਾ, ਤਾਂ ਫਿਰ ਉਹ ਐ ਨਹੀਂ ਪਤਾ ਵੀ ਜੇ ਛਿੱਤਰ ਫੇਰੇ ਚੰਗੀ ਤਰ੍ਹਾਂ, ਮਿੰਟਾਂ ਸਕਿੰਟਾਂ ਵਿੱਚ ਹੀ ਬਥੇਰੇ ਬੰਦੇ ਇਕੱਠੇ ਕਰ ਲੈਣਗੇ। ਪਰ ਕਰੇ ਕੌਣ? ਇਹ ਡਰ ਬਹੁਤ ਵੱਡਾ ਹੈ, ਛੇਤੀ ਕੋਈ ਹੱਥ ਨਹੀਂ ਪਾਉਂਦਾ। ਪਰ ਹੋਇਆ ਇਦਾਂ ਹੀ ਹੈ ਜੀ। ਪੰਜਾਬ ਨੂੰ ਬਰਬਾਦ ਕੀਤਾ ਇਹਨਾਂ ਨੇ। ਔਰ ਜਿਹੜੀ ਖੇਤਰੀ ਪਾਰਟੀ ਸੀ ਨਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ, ਉਹਦਾ ਇਹਨਾਂ ਨੇ, ਬਾਦਲ ਪਰਿਵਾਰ ਨੇ, ਮਜੀਠੀਏ ਵਰਗਿਆਂ ਨੇ ਬੇੜਾ ਗਰਕ ਕੀਤਾ। ਤੇ ਜਿਹੜੇ ਇਹਨਾਂ ਦੇ ਜੁੰਡਲੀ ਦੇ ਯਾਰ ਸੀ ਹਰਾਮਖੋਰ, ਉਹ ਬੋਲੇ ਨਹੀਂ ਤੇ ਅੱਜ ਅੱਜ ਬਾਗੀ ਹੋਏ ਫਿਰਦੇ ਨੇ। ਅੱਜ ਹੁਣ ਗਾਲਾਂ ਕੱਢਦੇ ਆ, ਬਾਦਲ ਨੇ ਬੇੜਾ ਬਹਾਤਾ, ਮਜੀਠੀਏ ਨੇ ਬੇੜਾ ਬਹਾਤਾ, ਸਾਡੀ ਗੱਲ ਨਹੀਂ ਮੰਨੀ। ਵੀ ਹਰਾਮਖੋਰੋ, ਉਦੋਂ ਕਿਉਂ ਨਹੀਂ ਬੋਲੇ ਤੁਸੀਂ, ਅੱਜ ਕਿਉਂ ਪਿੱਟਦੇ ਹੋ? ਚਲੋ ਮੈਂ ਤਾਂ ਇੱਕ ਸਿਮ ਤੇ ਗੱਲ ਕੀਤੀ ਹੈ ਵੀ ਇੱਕ ਸਿਮ ਨੇ ਇੰਨਾ ਕੁ ਪਵਾੜਾ ਪਾਤਾ, ਪਤਾ ਨਹੀਂ ਕਿੰਨੇ ਕੁ ਦੇ ਪੁੜੇ ਕੁੱਟੇ ਜਾਣਗੇ ਹੁਣ। ਇਹ ਗੱਲ ਚੇਤੇ ਰੱਖਿਓ। ਆ ਜਿਹੜੇ ਦੁਕਾਨਾਂ ਵਾਲੇ ਸਿਮ ਸੁਮ ਦਿੰਦੇ ਸੀ ਨਾ ਪੈਸੇ ਪੂਸੇ ਲੈ ਕੇ, ਇਹ ਵੀ ਫਸਣਗੇ ਵਿੱਚ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।